ਜੀ ਔਰ ਲੱਖ ਰੁਪਇਆ ਮਾਤਾ ਫਰੰਟ ਗੱਡੀ 'ਚ ਛੱਡ ਗਈ ਸੀ ਬਟਾਲਾ ਦੇ ਤੋਂ ਕਾਦੀਆਂ ਤੇ ਬਟਾਣੇ ਤੋਂ ਕਾਦੀਆਂ ਇਸ ਟਾਈਮ 1 ਲੱਖ ਰੁਪਇਆ ਮੇਰੇ ਹੱਥ 'ਚ ਜੇ ਤੁਹਾਡੇ ਸਾਹਮਣੇ ਹੀ ਆ ਤੇ ਅਸੀਂ ਮਾਤਾ ਨੂੰ ਦੇਣ ਲੱਗੇ ਆ 9920 992 ਐਮ ਗੱਡੀ ਆ ਤੇ ਇਹ ਬਸ ਦਾ ਆਧਾਰ ਕਾਰਡ ਨੰਬਰ ਜੀ ਚਲੋ ਮੈਂ ਦੋ ਮਿੰਟ ਜੂਮ ਕਰਨਾ ਪੰਜਾਬ ਰੋਡ ਵੇਜ਼ ਬਟਾਲਾ ਡੀਪੂ ਦੇ ਕੰਡਕਟਰ ਨੇ ਇਮਾਨਦਾਰੀ ਦੀ ਮਿਸਾਲ ਪੇਸ਼ ਕੀਤੀ ਹੈ ਬਟਾਲਾ ਤੋਂ ਕਾਦੀਆਂ ਜਾ ਰਹੀ ਬੱਸ ਦੇ ਵਿੱਚ ਇੱਕਔਰਤ ਆਪਣਾ ਬੈਗ ਭੁੱਲ ਗਈ ਜਿਸ ਦੇ ਵਿੱਚ ਕਰੀਬ 1 ਲੱਖ ਤੋਂ ਵੀ ਵੱਧ ਰੁਪਏ ਸਨ ਉਥੇ ਉਕਤ ਬੱਸ ਕੰਡਕਟਰ ਨੇ ਬਜ਼ੁਰਗ ਔਰਤ ਨੂੰ ਪੈਸਿਆਂ ਦਾ ਭਰਿਆ ਬੈਗ ਵਾਪਸ ਕੀਤਾ ਉਥੇ ਇਹ ਬੈਗ ਵਾਪਸ ਕਰਨ ਦੀ ਵੀਡੀਓ ਸੋਸ਼ਲ ਮੀਡੀਆ ਤੇ ਵੀ ਕਾਫੀ ਵਾਇਰਲ ਹੋ ਰਹੀ ਹੈ ਇਸ ਬਾਰੇ ਉਕਤ ਬੱਸ ਕੰਡਕਟਰ ਨਿਸ਼ਾਨ ਸਿੰਘ ਨੇ ਦੱਸਿਆ ਕਿ ਬੀਤੇ ਦਿਨ ਜਦੋਂ ਬਟਾਲਾ ਕਾਦੀਆਂ ਰੂਟ ਤੇ ਡਿਊਟੀ ਕਰ ਰਿਹਾ ਸੀ ਤਾਂ ਕਾਦੀਆਂ ਪਹੁੰਚਣ ਤੇ ਜਦ ਬੱਸ ਖਾਲੀ ਹੋਈ ਤਾਂ ਉਸਨੇ ਦੇਖਿਆ ਕਿ ਇੱਕ ਬੈਗ ਬੱਸ ਦੇ ਵਿੱਚ ਕਿਸੇ ਸਵਾਰੀ ਦਾ ਰਹਿ ਗਿਆ ਤਾਂ ਕੁਝ ਸਮਾਂ ਇੰਤਜ਼ਾਰ ਕੀਤਾ ਜਦੋਂ ਬੈਕ ਕੋਲ ਕੇ ਵੇਖਿਆ ਤਾਂ ਉਸ ਦੇ ਵਿੱਚ ਪੈਸੇ ਸਨ ਤੇ ਕੁਝ ਜ਼ਰੂਰੀ ਕਾਗਜ਼ਾਤ ਵੀ ਸਨ ਇਹ ਬਜ਼ੁਰਗ ਮਾਤਾ ਦਾ ਆਧਾਰ ਕਾਰਡ ਵੀ ਸੀ ਉਸਨੇ ਮਾਤਾ ਦੀ ਭਾਲ ਸ਼ੁਰੂ ਕੀਤੀ ਕੁਝ ਦਿਨ ਬਾਅਦ ਮਾਤਾ ਨੂੰ ਮਿਲ ਗਈ ਤਾਂ ਉਸ ਨੂੰ ਬੈਗ ਵਾਪਸ ਮੋੜ ਦਿੱਤਾ ਗਿਆ ਬਟਾਲਾ ਤੋਂ ਲਾਪਤ ਹੋ ਸਿੰਘ ਖੁਸ਼ੀਪੁਰ ਦੀ ਰਿਪੋਰਟ ਦਾ ਏਅਰ ਟੀਵੀ ਅਤੇ ਪੰਜਾਬ ਹਰਿਆਣਾ ਲਾਈਵ ਦੇ ਲਈ ਨਾਨ ਨਿਸ਼ਾਨ ਸਿੰਘ ਭਾਜੀ ਵੀਡੀਓ ਮਾਤਾ ਇੱਕ ਸ਼ਿੰਦੀ ਨਾਮ ਦੀ ਮਾਤਾ ਜੀ ਜੋ ਖੰਨੇ ਤੋਂ ਪਿੱਛੋਂ ਚੱਲ ਕੇ ਨਾ ਤੇ ਕਾਦੀਆਂ ਆ ਰਹੀ ਸੀ ਉਹਦੀ ਬੇਟੀ ਦਾ ਵਿਆਹ ਹੈ ਜਿਹਦੇ ਕਾਰਨ ਕਰਕੇ ਨਾ ਉਹਨੇ ਆਪਣੀ ਬੇਟੀ ਦੇ ਵਿਆਹ ਤੇ ਰੁਪਇਆ ਲੱਖ ਡੇਢ ਲੱਖ ਦੇਣਾ ਹੈ ਉਹ ਫਿਰ ਜਿਹਦੇ ਕਰਕੇ ਸਾਨੂੰ ਮਾਤਾ ਸਾਡੇ ਕੋਲ ਪੈਸੇ ਸਾਡੀ ਗੱਡੀ 'ਚ ਛੱਡ ਗਏ ਬਟਾਲੇ ਤੋਂ ਕਾਦੀਆਂ ਨੂੰ ਜਾ ਰਹੀ ਮਾਤਾ ਉਹ ਫਿਰ ਸਾਨੂੰ ਪੈਸੇ ਉਹਦੇ ਵਾਪਸ ਕਰ ਦੇਣਗੇ ਬੰਦੀ ਕੋਸ਼ਿਸ਼ ਨਹੀਂ ਪਹਿਲਾਂ ਤਾਂ ਅਸੀਂ ਸੀ ਅੱਡੇ ਦੇ ਵਿੱਚ ਕਾਫੀ ਲੋਕਾਂ ਨੂੰ ਪੁੱਛਿਆ ਅਲੱਗ-ਅਲੱਗ ਤੇ ਪੁੱਛ ਕੇ ਤਾਂ ਅਸੀਂ ਗੱਲਬਾਤ ਕੀਤੀ ਕਿ ਪੈਸੇ ਕਿਸਦੇ ਹੈਗੇ ਨੇ ਜੇ ਕੋਈ ਆਪਣਾ ਆਈਡੀ ਪ੍ਰੂਫ ਦੱਸ ਸਕਦਾ ਵਿੱਚ ਕਿ ਉਹਨਾਂ ਦਾ ਆਈਡੀ ਪ੍ਰੂਫ ਹੀ ਵਿੱਚ ਤੋਂ ਆਪਣੇ ਪੈਸੇ ਲੈ ਲੇ ਚਲੋ ਇਹਨਾਂ ਚੋਂ ਪੌਣੇ ਘੰਟੇ ਬਾਅਦ ਮਾਤਾ ਆਈ ਬਿਲਕੁਲੀ ਵਿਚਾਰੀ ਦੇ ਅੱਖਾਂ 'ਚ ਰੋਣ ਹੀ ਅਥਰੂ ਕਰਨ ਦੇ ਉਹਨੇ ਫਿਰ ਕਿਹਾ ਵੀ ਪੁੱਤਰ ਮੇਰੇ ਇੱਕ ਗੱਡੀ ਤੁਹਾਡੀ ਦੇ ਵਿੱਚ ਪੈਸੇ ਰੱਖ ਗਿਆ ਮੇਰੇ ਧੀ ਦਾ ਵਿਆਹ ਸੀ ਇਹਦੇ ਕਰਕੇ ਫਿਰ ਸਾਨੂੰ ਮੌਕੇ ਤੇ ਉਹਦੇ ਬਾਰੇ ਪੁੱਛਤਾ ਪਤਾ ਕਰਨਾ ਪਿਆ ਉਹਦੀ ਵੀਡੀਓ ਬਣਾਉਣੀ ਪਈ ਵੀਡੀਓ ਬਣਾ ਕੇ ਤੇ ਸਾਨੂੰ ਨੱਟ ਤੇ ਹੋਰ ਵੀ ਆਪਣੇ ਪ੍ਰਧਾਨਾਂ ਨੂੰ ਦੀ ਪੁੱਛਾਇਆ ਪ੍ਰਧਾਨਾਂ ਨੂੰ ਸਾਰਿਆਂ ਦਸਰਾਂ ਪਿਆ ਕੀ ਗੱਲ ਬਾਤ ਆ ਪ੍ਰਧਾਨਾਂ ਦੀ ਨੌਲੇਜ ਲਿਆ ਕੇ ਗੱਲਬਾਤ ਸਾਰੀ ਕਰਕੇ ਦੋ ਪੈਸੇ ਦੇਣੇ ਪਹਿਲੇ ਵੀ ਮੇਰਾ ਡਰਾਈਵਰ ਚੱਲਦਾ ਕਿ ਪੀ ਪੀ 112 ਨੰਬਰ ਉਦੋਂ ਨਾ ਆਈਫੋਨ 14 ਤੇ 골ਡ ਹੀ ਕੁਛ ਉਹਨਾਂ ਦੇ ਏਟੀਐਮ ਕਾਰਡ ਪੈਸੇ ਵੀ ਹੈਗੇ ਸੀ ਜਿਹੜੇ ਅਸੀਂ ਮਹਾਰਲੀ ਚੰਡੀਗੜ੍ਹ ਵੀ ਮੋੜਦੇ ਰਹੇ ਕਿਉਂਕਿ ਪਾਜੀ 15 ਸਾਲ ਤੱਕ ਤ੍ਰਿਪੰਧਾਪ ਮੇਰੀ ਨੌਕਰੀ ਹੋ ਗਈ ਤੇ ਸਾਡੇ ਟਾਈਮ ਦੇ ਵਿੱਚ ਨਾ ਕਾਫੀ ਕੁਝ ਕਾਫੀ ਕੋਈ ਮੋੜਦੇ ਰਹੇ ਨਹੀਂ ਪਾਜੀ ਸਾਡੇ ਡੀਪੂ ਦੇ ਵਿੱਚ ਜਿਹੜੇ ਸਾਡੇ ਪ੍ਰਧਾਨ ਸਾਹਿਬਾਨ ਨੇ ਤ੍ਰਿਪੰਧਾਪ ਪਾਜੀ ਜਿੰਨੇ ਵੀ ਸਾਡੇ ਮੌਤ ਪਰਸਾਂ ਨਾਲ ਸੱਜਣਾ ਉਹਾਨੂੰ ਕਾਫੀ ਗਾਈਡ ਕਰਦੇ ਇਸ ਪਰਤੀ ਵੀ ਸਾਨੂੰ ਇਹ ਸੋਚਣਾ ਚਾਹੀਦਾ ਕਿ ਜੇ ਪੈਸੇ ਕੋਈ ਕਿੱਥੋਂ ਬਣਾਉਂਦਾ ਕੋਈ ਚੀਜ਼ ਕਿੱਥੋਂ ਬਣਾਉਂਦਾ ਇਸ ਕਰਕੇ ਸਾਨੂੰ ਨਾ ਇਹ ਚੀਜ਼ ਉਹਨਾਂ ਦੀ ਵਾਪਸ ਕਰਨੀ ਕਿਉਂਕਿ ਜੇ ਕੋਈ ਕਨੈਕਟਡ ਡਰਾਈਵਰ ਤੇ ਸਾਡੇ ਮਹਿਕਮੇ ਦੇ ਅੰਦਰ ਕਿਸੇ ਕਨੈਕਟਡ ਡਰਾਈਵਰ ਦੇ ਅੰਦਰ ਹੱਥ ਚ ਆ ਜਾਂਦੇ ਆ ਉਹ ਤਾਂ ਸੋਚੋ 90% ਮੈਂ 100% ਹੀ ਕਹਿੰਦਾ ਕਿ ਉਹ ਵਾਪਸ ਮੋੜ ਦਿੰਦਾ ਜੇ ਕੋਈ ਸਵਾਰੀ ਲੈ ਜਾਂਦੀ ਤੇ ਉਹਦੀ ਕੋਈ ਕਨੈਕਟਡ ਡਰਾਈਵਰ ਦੀ ਕੋਈ ਜ਼ਿੰਮੇਵਾਰੀ ਨਹੀਂ ਹੋਵੇਗੀ ਇਸ ਕਰਕੇ ਜੇ ਤਾਂ ਬੱਸ ਤੇ ਅੰਦਰ ਆ ਜਾਂਦੇ ਆ ਤੇ ਸਾਡੇ ਕੇ ਕਨੈਕਟਡ ਡਰਾਈਵਰ ਦੇ ਮਹਿਕਮੇ ਦੇ ਅੰਦਰ ਕਾਬੂ ਆ ਜਾਂਦੇ ਉਹ ਚੀਜ਼ ਮੋੜੀ ਜਾਂਦੀ ਅਸੀਂ ਤਾਂ ਪਰ ਕਨੈਕਟਰ ਡਰਾਈਵਰ ਜਿੰਨੇ ਵੀ ਆਗੇ ਨੇ ਉਹਨਾਂ ਦੀ ਜ਼ਮੀਰ ਨਹੀਂ ਇਹ ਗੱਲ ਕਹਿੰਦੀ ਚਾਹੇ ਕੱਚੇ ਹੋਣ ਚਾਹੇ ਪੱਕਾ ਬੰਦਾ ਹੋਵੇ ਪਰ ਕਿਸੇ ਦਾ ਵੀ ਇਹ ਦਿਲ ਨਹੀਂ ਕਰਦਾ ਵੀ ਅਸੀਂ ਕਿਸੇ ਦਾ ਸਮਾਨ ਰੱਖੀਏ ਇਹ ਤਾਂ ਚਲੋ ਸਵਾਰੀਆਂ ਦੀ ਆਪੋ ਆਪਣੀ ਸੋਚ ਹੁੰਦੀ ਹੈ ਸੋਚ ਮੁਤਾਬਕ ਸਾਰੇ ਲੋਕ ਵੀ ਕਹਿੰਦੇ ਆ ਕੀ ਨੇ ਪਰ ਕਨੈਕਟਰ ਡਰਾਈਵਰ ਦੇ ਹੱਥ ਪਾਜੀ ਜੇ ਕੋਈ ਚੀਜ਼ ਆ ਜੇ ਉਹਦੀ ਜ਼ਮੀਰ ਨਹੀਂ ਇਹ ਗੱਲ ਕਹਿੰਦਾ ਕਿ ਮੈਂ ਕੀ ਚੀਜ਼ ਰੱਖ ਸਕਦਾ ਸਰ ਮੈਂ ਪੰਜਾਬ ਰੋਡ ਦੇ ਬਟਾਲੀਪੂ ਦਾ ਮੈਂ ਸਿੱਧੇ ਨੀਂ ਮੀਤ ਪ੍ਰਧਾਨ ਬਟਾਲਾ ਤੋਂ ਸਰ ਇਹ ਸਾਡੇ ਇੱਕ ਕਨੈਕਟਰ ਔਰ ਡਰਾਈਵਰ ਵੱਲੋਂ ਮਿਸਾਲ ਦਿੱਤੀ ਗਈ ਹੈ ਕਈ ਸਾਡੇ ਡਰਾਈਵਰ ਹਟ ਰਹੇ ਇਹਨਾਂ ਨੇ ਮਿਸਾਲਾਂ ਦਿੱਤੀਆਂ ਆ ਅਸੀਂ ਸਮੇਂ-ਸਮੇਂ ਤੇ ਆਪਣੇ ਕਨੈਕਟਰ ਡਰਾਈਵਰ ਨੂੰ ਗਾਈਡ ਕਰਦੇ ਰਹਿੰਦੇ ਆ ਕਿ ਕਿਸੇ ਵੀ ਸਵਾਰੀ ਦਾ ਕੋਈ ਵੀ ਸਮਾਨ ਵਾ ਜ਼ਰੂਰੀ ਹੁੰਦਾ ਵਾ ਉਹਨੂੰ ਅਸੀਂ ਕੰਟੈਕਟ ਵਿੱਚ ਲੈ ਕੇ ਵਾਪਸ ਕਰਦੇ ਆ ਇਹ ਸਾਡੇ ਨਿਸ਼ਾਨ ਸਿੰਘ ਜੀ ਔਰ ਬਿੱਟੂ ਵੀ 112 ਡਰਾਈਵਰ ਆ ਜਿਨ੍ਹਾਂ ਵੱਲੋਂ ਇਹ ਮਿਸਾਲ ਜਿਹੜੀ ਆ ਕੈਮ ਕੀਤੀ ਗਈ ਆ ਜੀ ਕਿਉਂਕਿ ਸਮੇਂ-ਸਮੇਂ ਤੇ ਇਹਨਾਂ ਨੇ ਬਹੁਤ ਵੱਡਾ ਕੰਮ ਕੀਤਾ ਹੈ ਕਿਉਂਕਿ ਮਾਤਾ ਜੀ ਬਜ਼ੁਰਗ ਉਹਨਾਂ ਦੇ ਬੇਟੀ ਦਾ ਵਿਆਹ ਸੀ ਉਹਦੇ ਵਾਸਤੇ ਉਹ ਪੈਸੇ ਲੈ ਕੇ ਜਾ ਰਹੀ ਸੀ ਇਹ ਜੋ ਕਿ ਉਹ ਖੰਨੇ ਤੋਂ ਆ ਰਹੀ ਸੀ ਆਉਂਦੇ ਸਮੇਂ ਬਟਾਲਾ ਤੋਂ ਉਹ ਕਾਦੀਆਂ ਜਾ ਰਹੀ ਸੀ ਉਹਦੇ ਵਿੱਚ ਉਹਨਾਂ ਦਾ ਬੈਗ ਜਿਹੜਾ ਪੈਸਿਆਂ ਵਾਲਾ ਰਹਿ ਗਿਆ ਤੇ ਸਾਡੇ ਡਰਾਈਵਰ ਕਨੈਕਟਰ ਨੇ ਜਿਹੜਾ ਉਹ ਬੈਗ ਉਹਨਾਂ ਨੂੰ ਵਾਪਸ ਕੀਤਾ ਜੀ ਤੇ ਬਹੁਤ ਵੱਡੀ ਮਿਸਾਲ ਬਾਤ ਅਸੀਂ ਤੇ ਮੰਗ ਕਰਦੇ ਹਾਂ ਸਰਕਾਰ ਕੋ ਕਿ ਜੋ ਸਾਡਾ ਸਟਾਫ ਆ ਬਹੁਤ ਵਧੀਆ ਵਾ ਤੇ ਇਹਨਾਂ ਨੂੰ 12-12 15-15 ਸਾਲ ਹੋ ਗਏ ਜੀ ਕੰਟੈਕਟ ਔਰ ਆਊਟਸੋਰਸ ਤੇ ਕੰਮ ਕਰਦੇ ਆਂ ਅਸੀਂ ਚਾਹੁੰਦੇ ਆਂ ਵੀ ਜਿਹੜੇ ਬੰਦੇ ਆਊਟਸੋਰਸ ਤੇ ਆ ਉਹਨਾਂ ਨੂੰ ਕੰਟੈਕਟ ਤੇ ਕਰਕੇ ਤੇ ਸਾਰੇ ਮੁਲਾਜ਼ਮਾਂ ਨੂੰ ਕੰਟੈਕਟ ਵਾਲੇ ਔਰ ਆਊਟਸੋਰਸ ਵਾਲੇ ਨੂੰ ਰੈਗੂਲਰ ਕੀਤਾ ਜਾਵੇ ਕਿਉਂਕਿ ਭਗਵੰਤ ਸਿੰਘ ਮਾਨ ਉਹਨਾਂ ਨੇ ਸਰਕਾਰ ਬਣ ਸਮੇਂ ਕਿਹਾ ਸੀ ਕਿ ਅਸੀਂ ਇਹ ਸਾਰਾ ਸਟਾਫ ਜਿਹੜਾ ਉਹ ਰੈਗੂਲਰ ਕਰਾਂਗੇ ਤੇ ਅਸੀਂ ਬੇਨਤੀ ਕਰਦੇ ਆਂ ਤੁਹਾਡੇ ਮਾਧਿਅਮ ਰਾਹੀਂ ਵੀ ਇਹ ਸਾਡਾ ਇਮਾਨਦਾਰ ਸਟਾਫ ਆ ਇਹਨਾਂ ਨੂੰ ਕਮ ਸੇ ਕਮ ਪੱਕਾ ਕਰੋ ਔਰ ਸਾਰੇ ਸਾਡੇ ਜਿਹੜੇ ਨਵੇਂ ਮੁਲਾਜ਼ਮ ਹੀ ਆਏ ਆ ਘੱਟ ਤਨਖਾਹ ਤੇ ਉਹਨਾਂ ਦੀ ਤਨਖਾਹ ਵਧਾ ਕੇ ਸਮੇ ਦੇ ਹਿਸਾਬ ਨਾਲ ਉਹਨਾਂ ਨੂੰ ਵੀ ਰੈਗੂਲਰ ਕੀਤਾ ਜਾਵੇ